ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ ਸਵਾਗਤ ਕਰਦਾ ਬਾਈ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਵਿੱਚ। ਅੱਜ ਬਾਰਾਂ ਤਰੀਕ ਹੈ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਅਤੇ ਬਈ ਅੱਜ ਆਪਾਂ ਆਏ ਹੋਏ ਹਾਂ ਸੰਤੇ ਮਾਜਰੇ ਦਾ ਏਰੀਆ ਖਰੜ। ਇੱਥੇ ਬਈ ਆਪਾਂ ਰਸੋਈ ਦੀ ਫਿਟਿੰਗ ਪੱਟ ਕੇ ਪਹਿਲਾਂ ਦੋ ਫੁੱਟ ਵਾਲੀ ਸਿੰਕ ਦੇ ਹਿਸਾਬ ਨਾਲ ਟੂਟੀਆਂ ਦੀ ਪੁਆਇੰਟ ਰੱਖੇ ਹੋਏ ਆ, ਅਤੇ ਹੁਣ ਬਾਈ ਅਤੇ ਸੈਂਤੀ ਬਾਈ ਅਠਾਰਾਂ ਦਾ ਸਿੰਕ ਲੱਗਣਾ ਹੈ, ਉਹਦੀ ਸੈਟਿੰਗ ਕਰਨ ਵਾਸਤੇ ਆਏ ਹੋਏ ਆ। ਅਤੇ ਟੈਂਕੀ ਦੇ ਵਾਲ ਬਦਲਨੇ ਆ, ਹੈਂਡਲ ਟੁੱਟ ਗਏ ਸਾਰੇ ਉਹ, ਅਤੇ ਤੁਹਾਨੂੰ ਦਿਖਾ ਦਿੰਦੇ ਆ ਬਾਈ ਅੱਜ। ਆਹ ਹੈ ਬਾਈ ਸੈਲਫ ਸੈਂਤੀ ਦੇ ਹਿਸਾਬ ਨਾਲ ਰੱਖੀ ਹੋਈ ਹੈ ਸਿੰਕ, ਸੈਲਫ ਦੇ ਵਿੱਚ ਜਗ੍ਹਾ, ਅਤੇ ਸੈਂਤੀ ਅਠਾਰਾਂ ਦਾ ਸਿੰਕ ਲਾਉਣਾ ਆਪਾਂ ਨੇ। ਨਿਸ਼ਾਨੀਆਂ ਲਾ ਲਈਆਂ, ਦੋ ਟੂਟੀਆਂ ਆਪਣੀਆਂ ਇੱਥੇ ਆ ਰਹੀਆਂ ਅਤੇ ਬਾਈ ਦੋ ਟੂਟੀਆਂ ਹੋਣੀਆਂ ਆਪਣੀਆਂ ਇੱਕ ਇੱਧਰ ਇੱਧਰ, ਅਤੇ ਤਿੰਨ ਟੂਟੀਆਂ ਰੱਖੀਆਂ ਦੀਆਂ ਪਹਿਲਾਂ, ਹੁਣ ਆਪਾਂ ਚਾਰ ਪੁਆਇੰਟ ਬਣਾਉਂਗੇ, ਦੋ ਟੈਂਕੀ ਦੇ, ਇੱਕ ਠੰਡੇ ਦਾ ਅਤੇ ਇੱਕ ਗਰਮ ਦਾ ਬਾਈ। ਗੀਜ਼ਰ ਦਾ ਪੁਆਇੰਟ ਦੇਖਦੇ ਹਾਂ, ਸ਼ਾਇਦ ਪੱਟਣੇ ਨਾ ਪੈਣ। ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ, ਅਤੇ ਕਰਦੇ ਹਾਂ ਭੰਨ ਤੋੜ ਇਹਦੀ ਫਿਟਿੰਗ ਦੀ। ਟਾਈਲਾਂ ਲੱਗ ਰਹੀਆਂ ਬਾਈ ਕੋਠੀ ਦੇ ਵਿੱਚ, ਇਸ ਕਰਕੇ ਬਾਈ ਕਹਿੰਦੇ ਟਾਈਲਾਂ ਲੱਗਣ ਤੋਂ ਪਹਿਲਾਂ ਪਹਿਲਾਂ ਆਹ ਕੰਮ ਕਰ ਦਿਉ। ਮੈਂ ਕਿਹਾ ਚਲੋ ਠੀਕ ਹੈ ਜੀ, ਕਰਦੇ ਹਾਂ ਬਾਈ ਕੰਮ ਸ਼ੁਰੂ ਫਿਰ ਭੰਨ ਤੋੜ ਦਾ। ਸੀ ਪੀ ਵੀ ਸੀ ਦਾ ਬਾਈ ਸਮਾਨ ਆਪਾਂ ਲਿਆਏ ਅਤੇ ਬਾਲ ਬਾਲ ਲਿਆਏ ਫਿਨੋਲੈਕਸ ਦੇ, ਸਾਰੀ ਫਿਟਿੰਗ ਫਿਨੋਲੈਕਸ ਦੀ ਲਿਆਏ, ਅਤੇ ਟੋਟੇ ਵੀ ਵੱਢ ਟੁੱਕ ਕਰਦੇ ਅਤੇ ਕਰਦੇ ਇਹਨਾਂ ਨੂੰ ਸਾਈਡ 'ਤੇ। ਗੀਜ਼ਰ ਵਾਲੇ ਟੋਟੇ ਵੀ ਬਾਈ ਪੱਟ ਲਏ ਆਪਾਂ ਨੇ, ਅਤੇ ਚਾਰ ਟੂਟਿਆਂ ਦੇ ਪੁਆਇੰਟ ਬਣਾਉਂਦੇ ਆ ਬਾਈ ਆਪਾਂ। ਸੱਜੇ ਹੱਥ ਬਾਈ ਜਿਹੜੀ ਤੁਸੀਂ ਟੂਟੀ ਦੇਖ ਰਹੇ ਆਪਾਂ ਫਰੈਸ਼ ਪਾਣੀ ਦੀ ਕਰਤੀ, ਅਤੇ ਖੱਬੇ ਹੱਥ ਬਾਈ ਗਾ ਗੀਜ਼ਰ ਵਾਲੀ ਕਰੂੰਗੇ। ਟੈਂਕੀ ਦੇ ਰਹਿ ਗਏ ਦੋ ਪੁਆਇੰਟ ਬਣਾ ਕੇ, ਫਿਰ ਆਪਾਂ ਬਾਲ ਚੇਂਜ ਕਰਦੇ ਹਾਂ। ਟੈਂਕੀ ਦੇ ਬਈ ਆਪਾਂ ਨੇ ਛੇ ਗੇਟ ਵਾਲ ਖਰਾਬ ਤੇ ਛੇ ਦੇ ਛੇ ਬਦਲੇ ਆ, ਸਾਰਿਆਂ ਦੇ ਬਈ ਹੈਂਡਲ ਟੁੱਟ ਗਏ ਤੇ ਅਤੇ ਹੁਣ ਲਾਏ ਆਪਾਂ ਫਿਨੋਲੈਕਸ ਵਾਲੇ। ਚੱਲਦੇ ਪਾਣੀ 'ਚ ਬਾਈ ਵਾਲ ਲੱਗੇ ਆ ਸਾਰੇ, ਉਹ ਚਾਰ ਵਾਲ ਇੱਧਰ ਹੋ ਗਏ ਅਤੇ ਦੋ ਵਾਲ ਇੱਧਰ ਬਦਲੇ ਆ। ਤੇ ਇਸੇ ਦੇ ਨਾਲ ਹੀ ਬਈ ਅੱਜ ਦਾ ਆਪਣਾ ਇੱਥੇ ਕੰਮ ਖਤਮ ਹੋਊਗਾ, ਅਤੇ ਫਿਰ ਅੱਗੇ ਦੇਖਦੇ ਅੱਜ ਕਿੱਧਰ ਜਾਂਦੇ ਆਪਾਂ, ਉਹਦੇ ਬਾਰੇ ਵੀ ਤੁਹਾਨੂੰ ਪੂਰੀ ਜਾਣਕਾਰੀ ਦਊਂਗੇ ਬਾਈ। ਗੇਟ ਵਾਲ ਬਦਲਨੇ ਆ ਤੇ ਬਦਲ ਤੇ ਆਪਣਾ ਕੰਮ ਖਤਮ ਹੈ। ਚਲੋ ਬਾਈ ਦੇਖਦੇ ਹਾਂ ਫਿਰ।